ਪਿਆ ਹੋਇਆ। ਜਿਹੜਾ ਆਹ ਧਰਮ ਹੈ ਨਾ Gurmat ਵਾਲਾ, Gurmat ਵਾਲਾ ਜਿਹੜਾ ਧਰਮ ਹੈ, ਸੱਚ ਧਰਮ ਹੈ ਕਹਿ ਲੋ। Sikh ਧਰਮ ਜਿਹਨੂੰ ਕਹਿਣ ਲੱਗੇ ਹੁਣ, Sikh ਧਰਮ ਨਹੀਂ ਹੈ, ਸੱਚ ਧਰਮ ਹੈ ਧਰਮ। Sikh ਧਰਮ ਕਹਿਣਾ ਗਲਤ ਹੈ। ਸਿੱਖਿਆ ਦਾ ਇੱਕ ਧਰਮ, ਸਿੱਖਿਆ, Sikhi ਸਿੱਖਿਆ ਦਾ ਧਰਮ। Sikh ਆਪਣੇ ਆਪ 'ਚ ਕੋਈ ਧਰਮ ਨਹੀਂ ਹੈ। ਧਰਮ ਦੀ ਸਿੱਖਿਆ ਦਾ ਨਾਮ Sikhi ਹੈ। ਸੱਚ ਧਰਮ ਦੀ ਸਿੱਖਿਆ ਜਿਹੜਾ ਉਹਦਾ ਨਾਮ Sikhi ਹੈ। ਧਰਮ ਸੱਚ ਹੈ। Sikh ਧਰਮ ਕਹਿ ਕਹਿ ਕੇ ਅਸੀਂ ਗਲਤ ਕੰਮ ਕਰ ਲਿਆ, ਲੋਕ ਇਹ ਤੋਂ ਨਫ਼ਰਤ ਕਰਨ ਲੱਗੇ। ਇੱਕ ਖਾਸ ਜਮਾਤ ਨੂੰ Sikh ਕਹਿਣ ਲੱਗੇ, ਸੰਪਰਦਾਇ ਨੂੰ, ਉਹਦਾ ਨਾਮ Sikh ਪੈ ਗਿਆ। ਆਏ ਧਰਮ ਦਾ ਨਾਮ Sikh ਧਰਮ ਪੈ ਗਿਆ, ਲੋਕ ਇਹ ਤੋਂ ਪਿੱਛੇ ਹਟ ਗਏ। ਹੁਣ ਬਦਲਣਾ ਪਊ ਸਾਨੂੰ, ਇਹਦਾ ਡੈਫੀਨੇਸ਼ਨ ਬਦਲਣੀ ਪਊ। ਡੈਫੀਨੇਸ਼ਨ ਗਲਤ ਹੈ ਨਾ ਜਿਹੜੀ ਗਲਤ ਡੈਫੀਨੇਸ਼ਨ ਦਰੁਸਤ ਕਰਨੀ ਪਊ, ਦੁਬਾਰਾ ਡਿਫਾਈਨ ਕਰਨਾ ਪਊ ਇਹਨੂੰ। ਸੱਚ ਧਰਮ ਹੈ, Sikh ਮਤ ਹੈ, Sikh ਮਤ ਹੈ, Sikh ਮਤ ਸਭ ਬੁੱਧ ਤੁਮਾਰੀ। Gurbani 'ਚ ਜੋ ਲਿਖਿਆ ਉਹਦੇ ਅਨੁਸਾਰ ਹੀ ਇਹ ਜੇ ਚੱਲਾਂਗੇ ਫਿਰ ਸਾਰਿਆਂ ਦਾ ਧਰਮ ਹੈ। ਜੇ ਜੋ ਅਸੀਂ ਅੱਜ ਮੰਨੀ ਬੈਠੇ ਹਾਂ ਵਿਦਵਾਨਾਂ ਦੇ ਤੌਰ ਤੇ ਜੋ ਪ੍ਰਚਲਿਤ ਹੈ, ਫਿਰ ਲੋਕ ਇਹ ਤੋਂ ਦੂਰ ਹੋ ਜਾਣਗੇ। ਅਸਲ ਦੇ ਵਿੱਚ ਜਿਹੜੇ ਅਸੀਂ Sikh ਆਪਣੇ ਆਪ ਨੂੰ ਕਹਾਉਂਦੇ ਹਾਂ, Sikh ਦਾ ਸੀ ਨਹੀਂ ਤੇ ਗੁਰੂ ਦੀ ਗੱਲ ਨਹੀਂ ਮੰਨਦੇ Sikh ਵਾਲੇ। Sikh ਅਸੀਂ ਹਾਂ, ਹੋਰ ਕੋਈ Sikh ਹੈ ਨਹੀਂ। ਸਾਡਾ ਧਰਮ ਹੈ, ਹੋਰ ਕਿਸੇ ਦਾ ਹੈ ਨਹੀਂ। ਇਹ ਧਾਰਨਾ ਹੀ ਗਲਤ ਹੈ। ਇਹ ਧਾਰਨਾ ਨੇ ਨੁਕਸਾਨ ਕੀਤਾ ਸਾਰਾ। ਅਸੀਂ Sikh ਬਣਨਾ ਸੀ ਸਿੱਖਿਆ ਲੈ ਕੇ। ਜੇ ਅਸੀਂ ਸਿੱਖਾਂ ਦੱਸੋ Sikhi ਕੀ ਹੁੰਦੀ ਹੈ? ਜੇ ਦੱਸ ਨਹੀਂ ਸਕਦੇ, ਐਕਸਪਲੇਨ ਨਹੀਂ ਕਰ ਸਕਦੇ, Sikhi ਕੀ ਹੈ? ਉਹ ਕੋ ਨਾ ਕਹੇ ਸਮਝਾਏ।
ਸਮਝਾਏ
ਇਹੀ ਗੱਲ ਅੱਜ Sikh ਦੱਸੇ ਕਿ ਕਿਸ ਤਰੀਕੇ ਨਾਲ ਜਨਮ ਮਰਨ ਤੋਂ ਮੁਕਤ ਹੋਇਆ ਜਾਊਗਾ, ਛੁਟਕਾਰਾ ਮਿਲਦਾ। ਜਿਹੜਾ ਸਮਝਾ ਸਕਦਾ ਉਹ Sikh ਹੈ, ਵਰਨਾ ਕੋਈ Sikh ਹੈ ਉਹ ਨਹੀਂ। ਐਵੇਂ ਕਬਜ਼ਾ ਨਹੀਂ ਰਹਿਣਾ ਕਿਸੇ ਦਾ ਹੁਣ Sikhi ਤੇ। ਉਹ ਗੱਲਾਂ ਗਈਆਂ, ਚੱਲ ਲਿਆ ਬਥੇਰਾ ਤਿੰਨ ਸੌ ਸਾਲ ਤੁਹਾਡਾ। ਹੁਣ ਤੁਸੀਂ ਜਿਹੜਾ ਗੁਰੂ ਹੈ ਤੁਹਾਡਾ ਉਹਦੇ ਨਾਲ ਰਹੋ, ਤੋੜ ਲੋ ਕਿੱਥੇ ਆ ਉਹ। ਜਿਹੜਾ ਤਿੰਨ ਸੌ ਸਾਲ ਰਹੇ ਹੋ ਗੁਰੂ ਨਾਲ, ਗੁਰੂ ਮਾਇਆ ਤੁਹਾਡੀ। ਜਿਹਦਾ ਤਿੰਨ ਸੌ ਸਾਲ ਅੱਜ ਤੋਂ ਰਹੇ ਹੋ, ਉਹ ਮਾਇਆ ਗੋਲਕ ਹੈ ਗੁਰੂ, ਆਹ ਗੁਰੂ ਨਹੀਂ ਹੈ। ਜੇ ਆਹ ਸੀ ਤਾਂ ਦੱਸੋ ਕੀ ਹੈ, ਕੀ ਕਹਿੰਦਾ ਹੈ? ਇਹ ਤੋਂ ਕੀ ਸਿੱਖਿਆ ਤੁਸੀਂ? ਗੋਲਕ ਤੋਂ ਬਹੁਤ ਕੁਝ ਸਿੱਖਿਆ ਤੁਸੀਂ, ਗੋਲਕ ਤੋਂ ਸਿੱਖਿਆ। ਜਾਲੀ ਬਿੱਲ ਕਿਵੇਂ ਲਿਆਉਣੇ ਨੇ, ਇਹ ਸਿੱਖਿਆ ਨਾ। ਗੁਰਦੁਆਰਿਆਂ ਦੇ ਵਿੱਚ ਹਾਰ ਸ਼ਿੰਗਾਰ ਕਿਵੇਂ ਕਰਨੇ ਨੇ, ਗੁਰਦੁਆਰਿਆਂ ਨੂੰ ਕਿਵੇਂ ਸ਼ਿੰਗਾਰਨਾ, ਪੱਥਰ ਕਿਵੇਂ ਲਾਉਣੇ ਨੇ, ਡਿਜ਼ਾਈਨ ਵਧੀਆ, ਲੰਗਰ ਹਾਲ ਕਿਵੇਂ ਬਣਾਉਣੇ ਨੇ, ਬਿਲਡਿੰਗਾਂ ਕਿਵੇਂ ਬਣਾ, ਇਹ ਸਿੱਖਿਆ ਤੁਸੀਂ ਹੁਣ। ਹੋਰ ਕੀ ਸਿੱਖਿਆ? ਇਹ ਤਾਂ ਸਭ ਆਇਆ। ਗਲਿਆਰੇ ਬਣਾਉਣੇ ਨੇ, ਸੁੰਦਰਤਾ ਬਣਾਉਣੀ ਹੈ, ਇਹ ਸਿੱਖਿਆ ਨਾ। ਇਹ ਤਾਂ ਮਾਇਆ। ਸਿੱਖਿਆ ਕੀ ਲਈ ਹੈ? ਇਹਨਾਂ ਅੱਖਰਾਂ ਦੇ ਵਿੱਚੋਂ ਕੀ ਖੋਜਿਆ? ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੇ।
ਖੋਜੈ।
ਜਿਹੜਾ ਗ੍ਰੰਥ ਰੱਖਿਆ ਉੱਥੇ ਪੋਥੀ ਪਰਮੇਸ਼ਰ ਦਾ ਥਾਨ ਰੱਖਿਆ, ਉਹ ਪਰਮੇਸ਼ਰ ਤੋਂ ਕੀ ਪੁੱਛਿਆ, ਉਹਦੇ ਕੋਲੋਂ ਕੀ ਸਿੱਖਿਆ ਲਈ, ਉਹ ਦੱਸੋ ਹੁਣ। ਉਹ ਵਕਤ ਆ ਗਿਆ, ਉਹ ਗਈ ਆਈ ਗੱਲ ਮਾਇਆ ਵਾਲੀ। ਮਾਇਆ ਲੋਕਾਂ ਕੋਲ ਬਥੇਰੀ ਹੈ। ਇਹ ਪਰਦਾ ਚੱਕਿਆ ਗਿਆ ਸਭ ਤੁਹਾਡਾ, ਮਾਇਆ ਖਾਤਰ ਲੜਾਈ ਹੈ ਤੁਹਾਡੀ। ਉਹ ਵਿਸ਼ਵਾਸ ਨਹੀਂ ਰਿਹਾ ਲੋਕਾਂ ਨੂੰ ਤੁਹਾਡੇ ਤੇ। ਆਪ ਵੀ ਚੁੱਪ ਹੋ ਤੁਸੀਂ, ਬਾਹਮਣ ਵੀ ਚੁੱਪ ਕਰ ਗਿਆ ਤਾਂ ਤੁਸੀਂ ਵੀ ਚੁੱਪ ਕਰ ਜਾਓਗੇ। ਛਿੱਤਰ ਚਾਰਿਆਂ ਪਾਸੇ ਤੇ ਪਈ ਜਾਂਦੇ, ਜਵਾਬ ਕੋਈ ਵੀ ਨਹੀਂ ਦੇ ਰਿਹਾ। ਪੰਡਤ ਵੀ ਇਹੀ ਕਰਦਾ, ਤੁਸੀਂ ਵੀ ਇਹੀ ਕਰਨ ਲੱਗੇ। ਉਹ ਸਾਰਾ ਹਿਸਾਬ ਕਿਤਾਬ ਪੰਡਤ ਵਾਲਾ ਤੁਹਾਡੇ ਕੋਲ ਹੈ। ਉਹੀ ਪੋਜੀਸ਼ਨ ਹੋ ਗਈ ਤੁਹਾਡੀ ਜਿਹੜੀ ਪੰਡਤ ਵਾਲੀ ਸੀ। ਪੰਡੇ ਵਾਲੀ ਪੰਡਿਆ ਕਵਣ ਕਮਤ ਤੁਮ ਲੱਗੇ, ਉਹੀ ਕਮਤ ਤੁਸੀਂ ਲੱਗੇ ਜਿਹੜੀ ਕਮਤ ਪੰਡਤ ਲੱਗਿਆ ਸੀ। ਬੋਲੀ ਕੋਈ ਜਾਂਦੇ ਹੋ, ਕੰਮ ਉਹੀ ਕਰੀ ਜਾਂਦੇ ਹੋ। ਬੂਟੋ ਕੇ ਪਰਿਵਾਰ ਸਕਲ ਸੁ ਨਾਮ ਰਾਮ ਨੇ ਜਪੋ ਭਾਗੇ। ਇਹੀ ਕੰਮ ਤੁਹਾਡੇ। ਅੱਜ ਤਾਂ ਇਹ ਗੱਲ ਸਾਡੇ ਤੇ ਆਉਂਦੀ ਹੈ, ਪੰਡੇ ਨੂੰ ਕੀ ਕਹਿਣਾ, ਤੁਹਾਡੇ ਤੇ ਆਉਂਦੀ ਹੈ ਤਾਂ ਗੱਲ। ਇਹਦਾ ਜਵਾਬ ਦੇਣਾ ਪਊਗਾ। ਜੇ ਜਵਾਬ ਹੈ ਨਹੀਂ, ਜੇ ਤੁਸੀਂ ਛੁੱਟਣ ਦੀ ਵਿਧੀ ਨਹੀਂ ਜਾਣਦੇ, ਕਿਸ ਤਰੀਕੇ ਨਾਲ ਜਨਮ ਮਰਨ ਕਟਿਆ ਜਾ ਸਕਦਾ ਹੈ, ਜੇ ਇਹ ਨਹੀਂ ਦੱਸ ਸਕਦੇ ਤਾਂ ਤੁਸੀਂ ਸਿੱਖੇ ਨਹੀਂ ਫਿਰ ਗਏ। ਤੁਸੀਂ ਤਾਂ ਕਹਿੰਦੇ ਅਸੀਂ ਸਿੱਖਾਂ ਸਿੱਖ ਬਣੇ ਨਹੀਂ, ਬਣੇ ਨਹੀਂ। ਜਦ ਪਹਿਲਾਂ ਹੀ ਸਿੱਖੋ ਬਣਨਾ ਵੀ ਹੈ ਨਹੀਂ। ਤੁਸੀਂ ਤਾਂ ਚਾਹੀਦਾ ਸੀ ਬਣ ਗਏ। ਹੁਣ ਜਿਹੜਾ ਸਿੱਖ ਹੈਗਾ ਉਹ ਤਾਂ ਬਣ ਗਿਆ, ਜਿਹੋ ਜਿਹਾ ਵੀ ਬਣ ਗਿਆ ਉਹ ਤਾਂ ਬਣ ਗਿਆ। ਜਾਂ ਤਾਂ ਕਹੋ ਅਸੀਂ ਸਿੱਖ ਬਣੇ ਨਹੀਂ, ਬਣਨਾ। ਜੇ ਸਿੱਖ ਹੈਗੇ ਹੋ ਤਾਂ ਰਿਜੈਕਟਡ ਹੋ। ਕੋਈ ਚੀਜ਼ ਬਣਾ ਰਹੇ ਹੋ, ਕੋਈ ਆਈਟਮ ਬਣ ਰਹੀ ਹੈ, ਗਲਤ ਬਣ ਗਈ, ਉਹ ਤਾਂ ਦੁਬਾਰਾ ਢਾਲ ਕੇ ਫਿਰ ਉਹਦੇ ਜਾਊ ਨਾ ਭੱਠੀ 'ਚ, ਦੁਬਾਰਾ ਭੱਠੀ ਢਲ ਕੇ ਆਊਗੀ ਤਾਂ ਕਦੇ ਦੁਬਾਰਾ ਠੀਕ ਬਣੂਗੀ। ਫਿਰ ਅਗਲੇ ਜਨਮ ਦੀ ਗੱਲ ਕਰੋ, ਹੁਣ ਤੁਸੀਂ ਐ 'ਚ ਨਹੀਂ ਬਣਨਾ।
ਤਾਂ ਅਗਲੇ ਜਨਮ ਦੀ ਗੱਲ ਹੋ ਗਈ ਨਾ। ਉਹ ਵੀ ਜੇ ਬਣਨਾ ਹੋ ਜਿਹਨੇ ਇੱਛਾ ਹੋ, ਜੇ ਨਾ ਇੱਛਾ ਹੋ ਨਾ ਸਹੀ। Sikh ਉਹ ਬਣੂਗਾ ਜਿਹੜਾ Sikh ਹੈ ਨਹੀਂ। Sikh ਉਹ ਬਣੂਗਾ, ਹੁਣ ਤੋਂ ਪੜ੍ਹਾਈ ਉਹ ਸ਼ੁਰੂ ਕਰੂਗਾ Sikhi ਦੀ, ਜਿਹੜਾ ਮੰਨੂਗਾ ਮੈਂ Sikh ਨਹੀਂ ਹੈਗਾ। ਜਿਹੜਾ ਕਹਿੰਦਾ ਮੈਂ Sikh ਹਾਂ, ਉਹ ਰਿਜੈਕਟਡ ਹੋ ਗਿਆ। ਜਾਂ ਤਾਂ ਦੱਸੇ Sikhi ਕੀ ਹੈ। ਜੋ Sikhi ਆਪਣੀ ਮਰਜ਼ੀ ਦੀ ਦੱਸਦਾ, ਜਿਵੇਂ ਸਪੋਕਸਮੈਨ ਦੱਸਦਾ ਜਾਂ ਹੋਰ ਦੱਸਦੇ ਨੇ ਵਿਦਵਾਨ, ਉਹ ਰਿਜੈਕਟਡ, ਉਹ Sikhi ਨਹੀਂ। ਜੇ Gurbani ਦਾ ਮੇਲ ਖਾਣ ਵਾਲੀ Sikhi ਨਹੀਂ ਹੈ ਤੁਹਾਡੇ ਕੋਲ, ਤਾਂ ਤੁਸੀਂ ਰਿਜੈਕਟ ਹੋ ਗਏ। ਤੁਹਾਡੀ ਆਪਣੀ ਮਨ ਦੀ Sikhi ਹੈ, ਤੁਹਾਡੀ ਮਨਮਤ ਹੈ, ਇਹਦਾ ਨਾਲ ਮੇਲ ਕਿਉਂ ਨਹੀਂ ਖਾਂਦੀ Sikhi ਤੁਹਾਡੀ? ਤਾਂ ਗੁਰੂ ਦੀ Sikhi ਨਹੀਂ, ਉਹ ਪਰਮੇਸ਼ਰ ਦੀ ਦੱਸੀ ਹੋਈ Sikhi ਨਹੀਂ, ਉਹ ਤੁਹਾਡੀ ਆਪਣੀ ਹੈ Sikhi. ਕਿਆ ਮੰਨੋ ਅਸੀਂ Sikh ਨਹੀਂ? ਜੇ ਸਿੱਖੋ ਫਿਰ ਉਦੋਂ ਦਾ ਜਿਹੜਾ ਖਰਾਬ ਹੋ ਗਿਆ ਨਾਲੀ ਡੋਲਣ ਵਾਲਾ। Sikh ਨਵੇਂ ਬਣ ਜਾਣਗੇ, ਬਥੇਰੇ ਬਣ ਜਾਣਗੇ, ਸਿੱਖਾਂ ਦਾ ਕੋਈ ਘਾਟਾ ਨਹੀਂ। ਹੁਣ ਉਹਨੇ ਉਹ ਤੋਂ ਜ਼ਿਆਦਾ ਬਣਨਗੇ ਜਿੰਨੇ ਗੁਰੂ Nanak ਵੇਲੇ ਬਣੇ ਸੀ, ਫਟਾਫਟ ਬਣ ਜਾਣਗੇ। ਉਹਦਾ ਬਾਹਰ ਬੈਰੀਅਰ ਲੱਗਿਆ ਹੋਇਆ, ਉਹਨਾਂ ਦਾ ਤੁਸੀਂ ਬਣ ਨਹੀਂ ਦਿੰਦੇ। ਹੁਣ ਸਹੀ ਉਹਨਾਂ ਖਾਤਰ ਤਾਂ ਤੁਹਾਡਾ ਬੈਰੀਅਰ ਲਾਇਆ ਹੋਇਆ ਜਿਹਨਾਂ ਨੇ Sikh ਬਣਨ। ਜਦੋਂ ਬੈਰੀਅਰ ਚੱਕਦਾ ਉਹਨਾਂ ਨੇ ਤਾਂ ਇੱਕਦਮ ਆ ਬਣਨਾ ਸਾਰਿਆਂ ਨੇ Sikh. ਤੁਹਾਨੂੰ ਕਦੇ ਜ਼ਿਆਦਾ ਆ ਜਾਣਗੇ। ਤੁਹਾਨੂੰ ਫਿਰ ਪੁੱਛਣਗੇ ਵੀ Sikhi ਕੀ ਹੁੰਦੀ ਹੈ, ਦੱਸ ਦੇਣਗੇ ਸੰਸਾਰ ਨੂੰ ਵੀ Sikhi ਆਹ ਹੁੰਦੀ ਹੈ। ਤੁਹਾਡੇ ਕੋਲੋਂ ਕੋਈ ਜਵਾਬ ਨਹੀਂ ਸਰਨਾ। ਪੰਡਤ ਕੋਲੋਂ ਕੀ ਜਵਾਬ ਸਰਿਆ ਹੁਣ ਤੇ? ਰੋਵੇ ਪੰਡਤ ਗਿਆਨ ਗਵਾਏ, ਉਹ ਰੋਂਦਾ ਫਿਰਦਾ, ਤੁਸੀਂ ਰੋਂਦੇ ਫਿਰੀ ਜਾਓ। ਹਾਂਜੀ।